ਇਸ ਵੇਲੇ ਦੀ ਵੱਡੀ ਖਬਰ tarn taran ਤੋਂ ਸਾਹਮਣੇ ਆਈ ਹੈ, ਜਿਸ ਦੇ ਵਿੱਚ ਐਕਟਿਵਾ ਸਵਾਰ ਪਰਿਵਾਰ ਨੂੰ ਲੁਟੇਰਿਆਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਲੁਟੇਰੇ ਐਕਟਿਵਾ ਲੈ ਕੇ ਫਰਾਰ ਹੋ ਗਏ ਨੇ ਔਰ ਐਕਟਿਵਾ ਦੀ ਡਿੱਕੀ ਦੇ ਵਿੱਚ 2.5 ਲੱਖ ਰੁਪਏ ਵੀ ਸਨ। ਉਹ 2.5 ਲੱਖ ਰੁਪਏ ਲੈ ਕੇ ਇਹ ਲੁਟੇਰੇ ਫਰਾਰ ਹੋ ਗਏ ਨੇ। ਫਿਲਹਾਲ ਇਹ ਪੂਰੀ ਵਾਰਦਾਤ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਤੁਸੀਂ ਵੀ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਦੇ ਨਾਲ ਬਾਈਕ ਸਵਾਰ ਦੋ ਲੁਟੇਰੇ, ਜਿੰਨੋਂ ਕਿ ਨਕਾਬਪੋਸ਼ ਨੇ, ਉਹ ਐਕਟਿਵਾ ਦੇ ਅੱਗੇ ਆਪਣੀ ਬਾਈਕ ਲਾਉਂਦੇ ਨੇ, ਰਾਹ ਰੋਕਿਆ ਜਾਂਦਾ ਹੈ। ਉਸ ਤੋਂ ਬਾਅਦ ਐਕਟਿਵਾ ਸਵਾਰ ਮਹਿਲਾ ਤੇ ਉਸਦੇ ਦੋਵੇਂ ਬੱਚੇ ਐਕਟਿਵਾ ਤੋਂ ਉਤਰਦੇ ਨੇ। ਲੁਟੇਰਿਆਂ ਦੇ ਹੱਥ ਵਿੱਚ ਦਾਤਰ ਤੇ ਇੱਕ ਦੇ ਹੱਥ ਵਿੱਚ ਪਿਸਟਲ ਫੜੀ ਹੋਈ ਸੀ, ਜਿਸ ਦੀ ਨੋਕ ਤੇ ਉਹ ਐਕਟਿਵਾ ਲੈ ਕੇ ਉੱਥੋਂ ਫਰਾਰ ਹੋ ਗਏ ਨੇ। ਤੁਸੀਂ ਵੀ ਦੇਖ ਲਓ ਪੂਰੀ ਵੀਡੀਓ। ਇਹ ਪੂਰਾ ਮਾਮਲਾ tarn taran ਦੇ ਜੀਵਨ ਸਿੰਘ ਨਗਰ ਦਾ ਹੈ, ਜਿੱਥੇ ਇਹ ਵੱਡੀ ਵਾਰਦਾਤ ਵਾਪਰੀ ਹੈ। ਇੱਕ ਐਕਟਿਵਾ ਸਵਾਰ ਮਹਿਲਾ ਤੇ ਉਸਦੇ ਬੱਚਿਆਂ ਤੋਂ ਐਕਟਿਵਾ ਖੋਹ ਕੇ ਲੁਟੇਰੇ ਲੈ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਉਸ ਡਿੱਕੀ ਦੇ ਵਿੱਚ, ਐਕਟਿਵਾ ਦੀ ਡਿੱਕੀ ਦੇ ਵਿੱਚ 2.5 ਲੱਖ ਰੁਪਏ ਸਨ। ਉਹ 2.5 ਲੱਖ ਰੁਪਏ ਵੀ ਲੁਟੇਰੇ ਆਪਣੇ ਨਾਲ ਲੈ ਗਏ। ਖਬਰਾਂ ਆ ਰਹੀਆਂ ਨੇ ਕਿ ਐਕਟਿਵਾ ਤਾਂ ਇਸ ਪਰਿਵਾਰ ਦੀ ਮਿਲ ਗਈ ਹੈ, ਪਰ ਉਸ ਵਿੱਚ ਰੱਖੇ 2.5 ਲੱਖ ਰੁਪਏ ਲੁਟੇਰੇ ਲੈ ਕੇ ਚਲੇ ਗਏ ਨੇ। ਇਸ ਪੂਰੇ ਮਾਮਲੇ ਦੇ ਵਿੱਚ ਪਰਿਵਾਰ ਨਾਲ ਸਾਡੇ ਸਹਿਯੋਗੀ ਵੱਲੋਂ ਗੱਲਬਾਤ ਕੀਤੀ ਗਈ ਹੈ। ਉਹਨਾਂ ਨੇ ਕੀ ਕੁਝ ਆਖਿਆ ਹੈ, ਆਓ ਸੁਣਦੇ ਹਾਂ।
ਬੀਤੀ ਰਾਤ ਸਥਾਨਕ ਸ਼ਹਿਰ tarn taran ਵਿਖੇ ਇੱਕ ਐਕਟਿਵਾ ਸਵਾਰ ਔਰਤ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਪਾਸੋਂ ਹਥਿਆਰਾਂ ਦੀ ਨੋਕ ਉੱਪਰ 2.5 ਲੱਖ ਰੁਪਏ ਦੀ ਰਕਮ ਖੋਹਣ ਦਾ ਮਾਮਲਾ ਸਾਹਮਣੇ ਆਇਆ ਹੈ। ਅਸੀਂ ਅੱਜ ਇਹਨਾਂ ਨਾਲ ਗੱਲ ਕਰਾਂਗੇ ਕੀ ਵਾਰਦਾਤ ਕਿਸ ਤਰ੍ਹਾਂ ਔਰ ਕਿਹਨੂੰ ਅੰਜਾਮ ਕਿਸ ਤਰ੍ਹਾਂ ਦਿੱਤਾ ਗਿਆ। ਭੈਣ ਜੀ, ਕੀ ਗੱਲ ਹੋਈ ਰਾਤੀ? ਤੁਸੀਂ ਦੱਸ ਰਹੇ ਜੇ ਤੁਹਾਡੇ ਨਾਲ ਇਹ ਇੰਸੀਡੈਂਸ ਹੋਇਆ, ਪੂਰੀ ਜਾਣਕਾਰੀ ਦਿਓ, ਕਿੰਨੇ ਵਜੇ ਦਾ ਸਮਾਂ ਸੀ, ਕਿੱਥੇ ਹੋਇਆ ਇਹ?
ਵੀਰ ਜੀ, ਸਾਨੂੰ ਫੋਨ ਇਹਨਾਂ ਨੇ 8:15 ਵਜੇ ਕੀਤਾ, 8:15, 8:30 ਵਜੇ ਫੋਨ ਕੀਤਾ ਹੈ, ਆ ਕੇ ਆਪਣੇ ਪੈਸੇ ਲੈ ਜਾਓ। ਅਸੀਂ ਪੈਸੇ ਲੈਣ ਜਦੋਂ ਆਏ ਆ, ਇਹਨਾਂ ਨੇ ਸਾਨੂੰ ਕਿੰਨਾ ਚਿਰ ਬਿਠਾ ਛੱਡਿਆ, ਪਹਿਲਾਂ 15-20 ਮਿੰਟ, ਜਿਸ ਤਰ੍ਹਾਂ ਕਿ ਟਾਈਮ ਲੰਘਦਾ ਜਾਵੇ ਲੰਘਦਾ ਜਾਵੇ, ਹੋਰ ਹਨੇਰਾ ਹੋ ਜੇ। ਤੇ ਫਿਰ ਜਦੋਂ ਅਸੀਂ ਪੈਸੇ ਲੈ ਕੇ ਆਉਣ ਲੱਗੇ ਆ ਤੇ ਇਹ ਕਹਿੰਦਾ, ਭਾਬੀ ਜੀ, ਪੈਸੇ ਡਿੱਗੀ 'ਚ ਰੱਖ ਲਓ। ਡਿੱਗੀ 'ਚ ਪੈਸੇ ਰੱਖ ਕੇ ਅਸੀਂ ਅੱਗੇ ਆਏ ਆ ਤੇ ਦੋ ਮੁੰਡੇ ਬਾਈਕ ਉਹਦੇ ਤੇ ਪਲਸਰ ਮੋਟਰਸਾਈਕਲ ਤੇ ਵੇਖ ਕੇ ਸਾਨੂੰ ਸਪਲੈਂਡਰ ਤੇ ਇੱਧਰ ਹੋਏ ਆ ਅੱਗੇ ਨੂੰ। ਤੇ ਜਦੋਂ ਅਸੀਂ ਥੋੜ੍ਹੇ ਹੀ ਅੱਗੇ ਆਏ ਆ, ਉਹਨਾਂ ਨੇ ਆ ਕੇ ਇੱਕ ਨੇ ਪਿਸਟਲ ਰੱਖੀ ਆ ਵਿਖਾਈ ਸਾਨੂੰ ਤੇ ਇੱਕ ਨੇ ਦਾਤਰ ਮਾਰਨ ਪਿਆ ਸਾਨੂੰ। ਤੇ ਐਕਟਿਵਾ ਅਸੀਂ ਫੋਨ ਫੜੇ ਆ, ਮੋਬਾਈਲ ਫੋਨ, ਉਹ ਨਹੀਂ ਮੰਗੇ ਕੋਈ ਸਾਡੇ ਕੋਲ ਗਹਿਣੇ ਦੀ ਨਹੀਂ ਉਹਨਾਂ ਨੇ ਮੰਗ, ਕੋਈ ਨਗਦ ਪੈਸੇ ਸੀ ਉਹ ਨਹੀਂ ਮੰਗੇ, ਸਿਰਫ ਐਕਟਿਵਾ ਦੀ ਚਾਬੀ ਮੰਗੀ ਆ ਕਿ ਜਿਸ ਤਰ੍ਹਾਂ ਉਹਨਾਂ ਨੂੰ ਪਤਾ ਸੀ ਵਿੱਚ ਪੈਸੇ ਆ।
ਤੁਹਾਡੇ ਨਾਲ ਉਸ ਵੇਲੇ ਐਕਟਿਵਾ ਤੇ ਕੌਣ-ਕੌਣ ਮੌਜੂਦ ਸੀ ਔਰ ਕਿੰਨੇ ਕੁ ਵਜੇ ਦਾ ਸਮਾਂ ਸੀ ਇਹ ਸਾਰਾ?
9:30 ਵਜੇ ਵੀਰ ਜੀ, ਮੈਂ ਤੇ ਮੇਰੇ ਬੱਚੇ ਸੀ, ਬੇਟਾ ਤੇ ਮੈਂ।
ਬੇਟੀ ਨਾਲ।
ਬੇਟੀ ਨਾਲ।
ਉਹਨਾਂ ਨੇ ਕੋਈ ਤੁਹਾਡੇ ਤੇ ਹਮਲਾ ਕੀਤਾ ਹੋਵੇ, ਕੋਈ ਇਦਾਂ ਦੀ ਕੋਈ ਇਨਸੀਡੈਂਸ ਨੂੰ ਦਿੱਤਾ ਹੋਵੇ ਕਿ ਸਿੱਧਾ ਸਕੂਟਰ ਖੋ ਕੇ ਲੈ ਗਏ ਬਾਅਦ ਵਿੱਚ?
ਨਹੀਂ ਵੀਰ ਜੀ, ਸਾਨੂੰ ਪਿਸਟਲ ਰੱਖੀ ਆ ਮਤਲਬ ਕਿ ਬੇਟੀ ਦੇ ਤੇ ਬੇਟੇ ਦੇ ਦਾਤਰ ਮਾਰਨ ਪਿਆ ਵਾ ਕਿ ਐਕਟਿਵਾ ਛੱਡੋ, ਐਕਟਿਵਾ ਨਹੀਂ ਸੀ ਛੱਡਣ ਦਿਆ। ਹਾਂਜੀ, ਇਹ ਕੈਮਰੇ ਵਿੱਚ ਵੀ ਨਿਕਲਿਆ ਹੋਇਆ ਵਾ। ਹਾਂਜੀ ਵੀਰ ਜੀ, ਤੇ ਜਦੋਂ ਉਹ ਖੋ ਕੇ ਗਏ ਆ ਉਹ ਤੇ ਅਸੀਂ ਪਿੱਛੇ ਦੌੜੇ, ਉਹ ਬਾਈਪਾਸ ਵੱਲ ਨੂੰ ਚਲ ਗਏ ਮੁੜ ਕੇ।
ਹੁਣ ਤੁਹਾਡੀ ਐਕਟਿਵਾ ਇਸ ਵੇਲੇ ਸਵੇਰੇ ਮਿਲ ਗਈ ਹੈ, ਪਤਾ ਲੱਗਾ?
ਹਾਂਜੀ, ਸਵੇਰੇ ਫੋਨ ਆਇਆ ਵਾ ਮੈਨੂੰ ਕੋਈ 7:15 ਵਜੇ ਕਿ ਤੁਹਾਡੀ ਐਕਟਿਵਾ ਪਈ ਹੋਈ ਆ, ਤੇ ਮੈਂ ਉਹਨਾਂ ਨੂੰ ਬੋਲਿਆ ਕਿ ਵੀਰ ਜੀ ਕੀ ਨੰਬਰ, ਗ੍ਰੇ ਕਲਰ ਦੀ ਉਹਨਾਂ ਨੇ ਐਕਟਿਵਾ ਦੱਸੀ, ਨੰਬਰ ਦੱਸਿਆ। ਮੈਂ ਫਿਰ ਕਿਹਾ ਵੀਰ ਜੀ ਸਾਡੀ ਐਕਟਿਵਾ, ਫਿਰ ਉਹਨਾਂ ਨੂੰ ਦੱਸਿਆ ਤੇ ਇਹ ਜਮਸਤਪੁਰੇ ਪਿੰਡ ਇੱਥੇ ਪਈ ਹੋਈ ਆ, ਆ ਕੇ ਤੇ ਵੇਖ ਲਓ। ਉਹਨਾਂ ਨੇ ਡਿੱਗੀ ਦਾ ਲੋਕ ਵੀ ਤੋੜ ਕੇ ਪੈਸੇ ਕੱਢੇ ਵਿੱਚੋਂ। ਬਾਕੀ ਉਹਨਾਂ ਨੇ ਪੈਸੇ ਹੀ ਖੋਣੇ ਸੀ ਕਿਉਂਕਿ ਇਹਨਾਂ ਸਾਰਿਆਂ ਨੂੰ ਇਹ ਪੈਸੇ ਦੇਣ ਨਹੀਂ ਸੀ ਦਿਆ ਸਾਨੂੰ ਬਹੁਤ ਚਿਰ ਦਾ। ਅਸੀਂ ਪੈਸੇ ਮੰਗਦੇ ਸੀ, ਪੈਸੇ ਦੇਣ ਨਹੀਂ ਦਿਆ।
ਕਿੰਨਾ ਕੋ ਜਿੰਨਾ ਕੋ ਤੁਸੀਂ ਪੇਮੈਂਟ ਲਈ ਹੈ, ਉਹਨਾਂ ਦਾ ਨਾਮ ਕੀ ਹੈ ਔਰ ਕਾਹਦੇ ਪੈਸੇ ਲੈਣੇ ਸੀ ਇਹਨਾਂ ਕੋਲ?
ਉਹ ਸਾਡਾ ਲੇਬਰ ਆ, ਅਕਬਰਪੁਰ ਮੇਰੇ ਹਸਬੰਡ ਦੀ ਫੈਕਟਰੀ ਆ, ਉੱਥੋਂ ਇਹ ਉਹ ਲੇਬਰ ਦਾ ਕੰਮ ਕਰਦਾ। ਇਹਨੇ ਐਡਵਾਂਸ ਲਿਆ ਹੋਇਆ ਸੀ ਉਹਦੇ ਕੋਲ। ਹਾਂਜੀ ਵੀਰ ਜੀ, ਤੇ ਰਿੰਕਾ ਉਹਨਾਂ ਦੀ ਵਾਈਫ ਨਾਲ।
ਕੀ ਨਾਮ ਇਹਨਾਂ ਦਾ? ਤੁਸੀਂ ਹੁਣ ਕੀ ਮੰਗ ਕਰਦੇ ਜੀ?
ਵੀਰ ਜੀ, ਸਾਨੂੰ ਸਾਡੇ ਪੈਸੇ ਦਿੱਤੇ ਜਾਣ ਤੇ ਬਾਕੀ ਜੋ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ, ਅਗਾੜੀ ਕਾਰਵਾਈ ਹੋਣੀ ਬਣਦੀ ਹੈ ਜਿਹੜੀ।
ਪੁਲਿਸ ਨੇ ਸੀਸੀਟੀਵੀ ਕੈਮਰੇ ਨੂੰ ਕਬਜ਼ੇ ਵਿੱਚ ਲੈਂਦੇ ਹੋਏ ਮੁਲਜ਼ਮਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਹੁਣ ਵੇਖਣਾ ਕਿ ਪੁਲਿਸ ਕਿੰਨੇ ਸਮੇਂ ਵਿੱਚ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਦੀ ਹੈ। ਰਮਨ ਚਾਵਲਾ, ਜਗਬਾਣੀ ਟੀਵੀ, tarn taran.
ਸ਼ਾਮੀ ਲੇਡੀ ਜੀ ਪੈਸੇ ਲੈ ਕੇ ਆਈ ਸੀਗੀ ਆਪਣੇ ਐਕਟਿਵਾ ਤੇ, ਨਾਲ ਉਹਦੇ ਬੱਚੇ ਸੀਗੇ, ਤੇ ਉਹ ਪੈਸੇ ਲੈ ਕੇ ਆਈ 2.5 ਲੱਖ ਰੁਪਈਆ। ਤੇ ਉਹਦੇ ਕੋਲ ਇੱਥੇ ਕਹਿੰਦੇ ਇੱਕ ਦਾਤਰ ਵਿਖਾ ਕੇ ਤੇ ਇੱਕ ਅਸਲੇ ਦਾ ਕੋਈ ਐਮੂਨੇਸ਼ਨ ਵਿਖਾਇਆ, ਤੇ ਉਹ ਵਿਖਾ ਕੇ ਤੇ ਉਹ ਪੈਸੇ ਖੋਹ ਕੇ ਲੈ ਗਏ ਆ, ਐਕਟਿਵਾ ਖੋਹ ਕੇ ਲੈ ਗਏ ਆ। ਐਕਟਿਵਾ ਜਿਹੜੀ ਉਹ ਮਿਲ ਗਈ ਹੈ, ਬਾਕੀ ਕੈਮਰਿਆਂ ਦੀ ਭਾਲ ਕੀਤੀ ਜਾ ਰਹੀ ਹੈ ਕੈਮਰੇ 'ਚ ਉਹਨਾਂ ਦੀ।
ਤੇ ਕੀ ਕਰ ਮਤਲਬ ਕਿ ਹੁਣ ਪਰਚਾ ਦਰਜ ਕਰ ਲਿਆ?
ਨਹੀਂ ਅਜੇ ਜੀ।
ਤੇ ਨਹੀਂ ਕਾਰਵਾਈ ਜਾ
ਹਾਂ, ਕਾਰਵਾਈ ਜਾਰੀ ਹੈ ਜੀ।
ਕੈਮਰਿਆਂ ਦੇ ਵਿੱਚ ਆਏ ਕੁਝ ਬੰਦੇ?
ਕੈਮਰੇ 'ਚ ਵਿੱਚ ਆ ਰਹੇ ਆ, ਪਰ ਅਜੇ ਤਸਦੀਕ ਨਹੀਂ ਹੋ ਰਹੀ ਜੀ।
ਹਾਦਸਾ ਹੋਇਆ ਕਿੱਥੇ ਆ, ਵਾਕਿਆ ਕਿੱਥੋਂ ਦਾ ਹੈ?
ਇਹ ਸਾਹਮਣੇ ਗਲੀ ਦੇ ਵਿੱਚ ਹੈ, ਇਸੇ ਗਲੀ ਦਾ ਹੀ ਹੈ।
ਇਹਦਾ ਕਿੰਨੇ ਘਟਨਾ
ਤੇ ਕਿੰਨੀ ਅਮਾਉਂਟ ਦੱਸ ਰਹੇ ਆ?
2.5 ਲੱਖ ਰੁਪਏ ਜੀ।
ਕਿੰਨੇ ਘਟਨਾ ਰਾਤ ਦੀ?
ਇਹ 9:30 ਦਾ ਜੀ, 9:30।